ਚਾਲੂ ਤਾਂ ਕਰ।
ਕਰ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ 6 ਹੋ ਗਈ, 7ਵਾਂ ਮਹੀਨਾ 2024। 13 ਤਰੀਕ ਤੋਂ ਅੰਦੋਲਨ ਚੱਲਿਆ। ਅੱਜ 43ਵੇਂ ਦਿਨ ਚ,
45ਵਾਂ।
ਅੱਜ 45ਵੇਂ ਦਿਨ ਚ 145 ਦਿਨ ਹੋ ਗਏ ਅੰਦੋਲਨ ਚੱਲਦੇ ਨੂੰ।
100
ਆ ਜਿਹੜਾ ਉਹਦੇ ਮੀਂਹ ਆਇਆ, 3-4 ਦਿਨ ਹੋ ਗਏ, ਉਹਦਾ ਝੱਖੜ ਸੀਗਾ, ਉਹਦੇ ਨਾਲ ਸਾਡਾ ਆਹ ਜਿਹੜਾ ਰਸੋਈ ਵਾਲਾ ਜਗਾੜਮੈਂਟ ਸੀ ਪੱਟਿਆ ਗਿਆ ਸੀਗਾ। ਉਹ ਅੱਜ ਦੁਬਾਰੇ ਢਾਹ ਕੇ ਤਿਆਰ ਕਰਦੇ ਆ, ਕਿਉਂਕਿ ਜਿਹੜਾ ਰੋਟੀ ਪਾਣੀ ਬਣਾਉਣਾ ਹੈ, ਚਾਹ ਪਾਣੀ ਬਣਾਉਣ ਦਾ ਪ੍ਰੋਗਰਾਮ ਸੀਗਾ। ਰੋਟੀ ਪਾਣੀ ਚਾਹ ਪਾਣੀ ਬਣਾਉਣ ਦਾ ਪ੍ਰੋਗਰਾਮ ਹੈ। ਉਹ ਐ ਸੀਗਾ, ਜਦੋਂ ਤਾਹਾਂ ਤੋਂ ਮੀਂਹ ਆਉਂਦਾ ਚੌਣ ਲੱਗ ਗਿਆ ਸੀਗਾ, ਆਹ ਤਰਪਾਲਾਂ ਤਰਪੂਲਾਂ ਪਾਟ ਗਈਆਂ ਸੀ। ਅੱਜ ਨਵੀਆਂ ਆਹ ਦੇਖ ਆਹ ਬਣਾ ਕੇ ਆਹ ਲਿਆ ਦੁਬਾਰੇ ਆ ਤਾਹਾਂ ਤੋਂ ਲੈ ਕੇ ਤੇ ਪਾਵਾਂਗੇ ਤਰਪਾਲ ਤਰਪੂਲ ਪਾ ਕੇ ਉਹ ਬਣਾ ਲਿਆ, ਫਿਰ ਵੀ ਦਿਖਾਵਾਂਗੇ ਤੁਹਾਨੂੰ। ਪੂਰੀ ਤਿਆਰੀ ਕਰ ਰਹੇ ਹਾਂ। ਰਣਜੀਤ ਸਿੰਘ ਸਹਿੜਾ, ਗਿਆਨ ਸਿੰਘ ਬਾਜਵਾ ਸਾਪਾ, ਉਧਰ ਨੇਕ ਦਰਸ਼ਨ ਸਿੰਘ, ਦਰਸ਼ਨ ਸਿੰਘ ਗੋਰਾ ਗੋਰਾ ਦਾ ਥੰਮੀ। ਸਾਰੇ ਜਾਣੇ ਆ ਦੇਖ ਇੱਥੇ ਆ ਰਸੋਈ ਆ ਜਗਾੜਮੈਂਟ ਸੀਗਾ। ਤਿਆਰੀ ਕਰ ਰਹੇ ਹਾਂ ਪੂਰੀ, ਦੁਬਾਰੇ ਬਣਾਵਾਂਗੇ ਰਹਿਣ ਬਸੇਰਾ ਵਿਚਾਲੇ। ਇੱਧਰ ਅਸੀਂ ਕੱਲ ਪਹਿਲਾਂ ਅਸੀਂ ਆਹ ਜਿਹੜਾ ਆਪਣਾ ਏਸੀ ਲਾਇਆ ਵਾ। ਕੁਛ ਵੀਰ ਕਹਿ ਦਿੰਦੇ ਆ ਉੱਥੇ ਯਾਰ ਘਰੇ ਤਾਂ ਏਸੀ 'ਚ ਪੈਂਦੇ ਆ ਵੀ ਇੱਥੇ ਔਖਾ ਗਾ, ਗਰਮੀ ਆ। ਇੱਥੇ ਵੀ ਭਰਾਵੋ ਆ ਜਾਓ, ਏਸੀ ਲਾਤਾ, ਇਹਦੇ ਆਲੇ ਦੁਆਲੇ ਕਾਗਜ਼ ਲਾ ਕੇ ਤਾਹਾਂ ਤੋਂ ਆਹ ਵੀ ਕਾਗਜ਼ ਕੂਗਜ਼ ਪਾੜ ਗਿਆ ਸੀ ਅੰਦਰ। ਪਹਿਲਾਂ ਬਾਹਰਲੇ ਪਾਸੇ ਕਾਗਜ਼ ਲੱਗਿਆ ਵਾ ਸੀਗਾ, ਹੁਣ ਅੰਦਰ ਵੀ ਸਾਰੇ ਦੇ ਕਾਗਜ਼ ਲਾਤਾ। ਅੰਦਰੋਂ ਦਿਖਾਉਣਾ ਤੁਹਾਨੂੰ। ਆਹ ਦੇਖੋ ਮੰਜੇ ਮੁੰਜੇ ਲਾ ਕੇ ਪੂਰੇ ਅੰਦਰ ਬਣਾਤਾ ਪੂਰਾ ਜਗਾੜਮੈਂਟ ਠੰਡਾ। ਆਹ ਤਿੰਨ ਪੱਖੇ ਲਾਏ ਵੇ ਆ।
ਇੱਥੇ ਕੋਈ ਪੈਣ ਪੂਣ ਦੀ ਦਿੱਕਤ ਨਹੀਂ, ਜਿਵੇਂ ਮਰਜ਼ੀ ਜਿੰਨਾ ਮਰਜ਼ੀ ਮੀਂਹ ਆ ਜੇ। ਅਜੇ ਘਰੇ ਵਾਲਾ ਤਾਂ ਚਿਉਂ ਜੂਗਾ, ਇਹ ਚਿਉਂਦਾ ਚੂੰਦਾ ਨਹੀਂ ਹੈਗਾ। ਪੂਰੀਆਂ ਤਰਪਾਲਾਂ ਤਰਪੂਲਾਂ ਪਾ ਕੇ ਪੂਰਾ ਵਧੀਆ ਕਰਿਆ ਵਾ ਫਿੱਟ। ਰੈਣ ਬਸੇਰਾ ਜਿਹੜਾ ਸਾਡਾ, ਇਹ ਰੋਟੀ ਪਾਣੀ ਬਣਾਉਣ ਵਾਲੀ ਰਸੋਈ ਆ। ਇੱਧਰ ਦੀ ਐਂ ਸਿੱਧਾ ਇਹਦੇ ਵਿੱਚ ਦੀ ਗੇਟ ਬਣਾਤਾ, ਇੱਧਰੋਂ ਐਂ ਸਿੱਧਾ ਬਣਾਵਾਂਗੇ, ਬਣਾ ਕੇ ਨਾਲੇ ਇੱਧਰਲੇ ਪਾਸੇ ਆ ਪੈਣ ਵਾਲਾ ਜਗਾੜਮੈਂਟ ਹੈ, ਇੱਧਰ ਰੋਟੀ ਟੁੱਕ ਵਾਲਾ। ਅੰਦੋਲਨ ਭਰਾਵੋ ਪੂਰਾ ਜਚਿਆ ਵਾ, ਪੂਰਾ ਵਧੀਆ ਇਕੱਠ ਹੈ, ਸਰਕਾਰ ਤੇ ਪੂਰਾ ਦਬਾਅ ਬਣਿਆ ਵਾ। ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਝੋਨਾ ਝੋਨਾ ਲਾ ਕੇ ਵਿਹਲਾ ਹੋ ਗਏ, ਆਓ ਇੱਥੇ ਯਾਰ ਆਪਾਂ ਰੌਣਕ ਵਧਾਈਏ, ਕਿਉਂਕਿ ਬੰਦਿਆਂ ਨਾਲ ਹੀ ਕੰਮ ਚੱਲਣੇ ਆ। ਗਿਆਨ ਬਾਜਵਾ ਫਰਿੱਜ ਖੋਲ੍ਹੀ ਬੈਠਾ, ਕੱਢਦਾ ਠੰਡੇ ਪਾਣੀ ਦੀਆਂ ਬੋਤਲਾਂ, ਲੱਸੀ ਬਣਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।